ਲੋਕ ਦੇਖੋ ਕਿਸ ਤਰ੍ਹਾਂ ਰਾਵਣ ਦੀਆਂ ਹੱਡੀਆਂ ਨੂੰ ਘਰੇ ਲਿਜਾਣ ਵਾਸਤੇ ਕਿਵੇਂ ਅੱਗ ਦੇ ਨਾਲ ਖੇਡਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਆਪਣੀ ਸਕਰੀਨ ਤੇ, ਔਰ ਲੋਕ ਕੋਸ਼ਿਸ਼ ਕਰ ਰਹੇ ਹੈ ਕਿ ਰਾਵਣ ਦੀਆਂ ਹੱਡੀਆਂ ਨੂੰ ਘਰੇ ਲਿਜਾਇਆ ਜਾਵੇ। ਪਟਾਕਿਆਂ ਦੀ ਆਵਾਜ਼ ਹਜੇ ਵੀ ਇਸ ਅੱਗ ਦੇ ਵਿੱਚ ਆ ਰਹੀ ਹੈ, ਹਜੇ ਵੀ ਜਿਹੜੀ ਆਤਿਸ਼ਬਾਜ਼ੀ ਇਸ ਦੇ ਵਿੱਚ ਅੱਗ ਦੇ ਵਿੱਚ ਚੱਲ ਰਹੀ ਹੈ। ਤੁਸੀਂ ਬੱਚੇ ਵੇਖੋ ਕਿਵੇਂ ਛੋਟੀ ਛੋਟੀ ਉਮਰ ਦੇ ਬੱਚੇ ਵੀ ਇਸ ਦੇ ਵਿੱਚ ਲੱਗੇ ਹੋਏ ਆ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਇਹ ਸਾਂਝਾ ਕਰ ਰਹੇ ਆ। ਲੋਕ ਨਾ ਸਮਝੀ ਕਰ ਰਹੇ ਆ। ਲੋਕ ਦੇਖੋ ਕਿਸ ਤਰ੍ਹਾਂ ਲੋਕ ਇਹ ਤਾਂ ਇੱਕ ਕਾਲ ਨੂੰ ਨੇੜੇ ਆਣਾ ਪੈ ਰਿਹਾ ਹੈ ਲੋਕਾਂ ਨੂੰ ਦੂਰ ਕਰਨ ਦੇ ਲਈ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਲੋਕ ਜਿਹੜੀ ਹੈ ਅੱਗ ਦੇ ਨਾਲ ਖੇਡ ਰਹੇ ਆ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਆ ਦੁਸਹਿਰੇ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ ਕਿ ਲੋਕ ਰਾਵਣ ਦੀ ਹੱਡੀਆਂ ਕਹਿ ਰਹੇ ਆ ਕਿ ਅਸੀਂ ਘਰੇ ਲੈ ਕੇ ਜਾਣੀਆਂ। ਇਹ ਤਸਵੀਰਾਂ ਨੇ ਇਸ ਵਕਤ ਪੀਰ ਬਾਬਾ ਖਾਕੀ ਸ਼ਾਹ ਦੇ ਸਮਾਧ ਦੀਆਂ ਤਸਵੀਰਾਂ ਨੇ। ਲੋਕ ਇੱਕ ਦੂਜੇ ਦੇ ਨਾਲ ਜਿਹੜੇ ਆ ਹੱਥੋਂ ਪਾਈ ਵੀ ਦਿਖਾਈ ਦੇ ਰਿਹਾ। ਲੋਕ ਦੇਖੋ
ਯਾਰ ਛੱਡੋ।
ਤਾਂ ਲੋਕ ਦੇਖੋ ਕਿਸ ਤਰ੍ਹਾਂ ਆ ਜਿਹੜੇ ਅੱਗ ਦੇ ਨਾਲ ਖੇਡ ਰਹੇ ਆ। ਪ੍ਰਸ਼ਾਸਨ ਪਹੁੰਚਿਆ ਹੁਣ ਇਹਨਾਂ ਨੂੰ ਕੰਟਰੋਲ ਕਰਨ ਦੇ ਲਈ, ਪ੍ਰਸ਼ਾਸਨ ਪਹੁੰਚਿਆ ਕੰਟਰੋਲ ਕਰਨ ਦੇ ਲਈ। ਲੋਕ ਨਾ ਸਮਝੀ ਕਾਰਨ ਲੋਕ ਆ ਜਿਹੜੇ ਆ ਉਹ ਇੱਕ ਦੂਜੇ ਦੇ ਨਾਲ ਲੜਦੇ ਹੋਏ ਦਿਖਾਈ ਵੀ ਦਿੱਤੇ ਆ, ਪਰ ਪ੍ਰਸ਼ਾਸਨ ਪਹੁੰਚਿਆ ਇਹਨਾਂ ਨੂੰ ਹਟਾਉਣ ਦੇ ਲਈ, ਪਰ ਲੋਕ ਹਜੇ ਵੀ ਆ ਜਿਹੜੇ ਆ ਨਹੀਂ ਹਟ ਰਹੇ। ਕਿਸ ਤਰ੍ਹਾਂ ਲੋਕ ਇਹ ਲੱਗੇ ਹੋਏ ਆ, ਪੁੱਛਦੇ ਆ, ਜਾਣਦੇ ਆ ਕੀ ਗੱਲਬਾਤ। ਇਹ ਕਿਉਂ ਇਹ ਕਿਉਂ ਲੈ ਕੇ ਜਾਈ ਜਾਂਦੀਆਂ?
ਮੈਨੂੰ ਪਤਾ, ਮੈਨੂੰ ਕਹਿੰਦਾ ਲਾ ਦੇ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਇਹ ਕਾਹ ਤੋਂ ਇਹ ਹੱਡੀਆਂ ਕਾਹ ਤੋਂ ਲੈ ਕੇ ਜਾਂਦੇ ਹੋ?
ਆ ਬਈ ਚਾਹੀਦੀਆਂ ਨੇ, ਕੋਈ ਰੀਜ਼ਨ ਹੈਗਾ। ਇਹ ਘਰੇ ਘਰੇ ਰੱਖਣੀਆਂ ਚਾਹੀਦੀਆਂ ਨੇ।
ਕਾਹ ਕਾਹ ਤੋਂ ਲੜਾਈ ਘੱਟ ਹੁੰਦੀ ਹੈ।
ਲੜਾਈ ਲੜਾਈ ਘੱਟ ਹੁੰਦੀ ਏ। ਹਾਂਜੀ।
ਤਾਂ ਲੋਕਾਂ ਦੇ ਆਪੋ ਆਪ ਦੇ ਜਜ਼ਬਾਤ ਨੇ। ਲੋਕ ਤੁਸੀਂ ਦੇਖ ਰਹੇ ਹੋ ਇਸ ਵਕਤ ਲੋਕਾਂ ਦੇ ਜਜ਼ਬਾਤ ਨੇ। ਲੋਕ ਅਹ, ਕੀ ਗੱਲਬਾਤ ਕਰ ਰਹੇ ਆ। ਤੇ ਦੁਸਹਿਰੇ ਦੀਆਂ ਲਾਈਵ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ। ਇਹ ਤਸਵੀਰਾਂ ਦੇ ਵਿੱਚ ਆ ਲੋਕ ਕਿਸ ਤਰ੍ਹਾਂ ਆ ਜਿਹੜੀਆਂ ਉਹ ਰਾਵਣ ਦੀਆਂ ਕਹਿੰਦੇ ਹੱਡੀਆਂ ਨੇ ਅਸੀਂ ਘਰ ਲੈ ਕੇ ਜਾਣੀਆਂ ਨੇ। ਬੱਚੇ ਨਹੀਂ ਡਰਦੇ, ਬੱਚੇ ਨਹੀਂ ਡਰਦੇ ਆ ਤੇ ਧਨ ਦੌਲਤ ਆਂਦੀ ਏ ਅਤੇ ਆ ਕੁਝ ਲੋਕਾਂ ਦੀਆਂ ਗੱਲਾਂ ਕਹਿੰਦੇ ਆ ਕਿ ਲੜਾਈ ਨਹੀਂ ਹੁੰਦੀ। ਤਾਂ ਇਹ ਤਸਵੀਰਾਂ ਤੁਸੀਂ ਇਸ ਆਪਣੇ ਉਹ ਯਾਰ ਪਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੇ ਮੋਬਾਈਲ ਫੋਨ ਸਕਰੀਨ ਤੇ, ਹਜੇ ਵੀ ਜਿਹੜੀ ਆਤਿਸ਼ਬਾਜ਼ੀ ਇਸ ਦੇ ਵਿੱਚ ਦਿਖਾਈ ਦੇ ਰਹੀ ਹੈ। ਤਸਵੀਰਾਂ ਨੇ ਜਲਾਲਾਬਾਦ ਦੇ ਆ, ਪੀਰ ਬਾਬਾ ਖਾਕੀ ਸ਼ਾਹ ਸਮਾਧ ਦੀਆਂ, ਜਿੱਥੇ ਲੋਕ ਲੋਕਾਂ ਦੇ ਜਜ਼ਬਾਤ ਵੀ ਜਿਹੜੇ ਆ, ਲੋਕਾਂ ਦੀ ਗੱਲਬਾਤ ਸਾਹਮਣੇ ਆਈ ਹੈ। ਲੋਕ ਕੀ ਕਹਿੰਦੇ ਆ?